ਕਿਹੜੇ ਦਾ ਸੌਦਾ
ਕਰ ਰਹੇ ਆ ਸਦੀਕ
ਆ ਬੱਕਰੀ ਦਾ
ਇਹਦਾ
ਕੀ ਮੁੱਲ ਕਰ ਰਿਹਾ ਬਾਬਾ?
ਨਹੀਂ ਨਹੀਂ
14 ਮੰਗਦਾ 14 ਦੀ ਯਾਰ ਮੇਮਣੇ ਵਾਲੀ ਵਿਕੀ ਨਾਲੇ ਸੱਜਰ ਬੱਕਰੀ ਆ 2.5 ਕਿਲੋ ਦੁੱਧ ਮਾਰ
ਨਹੀਂ ਨਹੀਂ ਨਹੀਂ।
ਉਹ ਫਿਰ ਬੈਠੇ ਨਹੀਂ
ਸਾਡ ਵੇਚਣੀ ਆ ਸਾਢੇ ਤੇਰਾਂ ਦੀ ਲੈ ਜਾ ਇਦੂੰ ਘੱਟ ਨਹੀਂ
ਉਹ ਤੂੰ 10 ਨੂੰ ਉਤਰ ਕੇ ਆ ਬਾਈ ਥੱਲੇ।
ਨਹੀਂ ਬਈ 10 ਨੂੰ ਉੱਤਰ ਕੇ ਆਉਣੀ ਨਹੀਂ ਆਪਾਂ ਦੇਣੀ ਨਹੀਂ ਇਦੂੰ ਘੱਟ
ਜਾਂ ਸਾ ਆਹ ਨੌ ਦੀ ਹੋ ਗਈ ਯਾਰ ਚੱਲ
ਸਦੀਕ ਤੂੰ ਕਿੰਨੇ
ਨਹੀਂ ਇਹ ਵੀ ਨਾ ਉਹਦੀ
ਫੜਾ ਯਾਰ ਸਿੱਧਾ ਫੜਾ
ਲਾਤੇ
ਮੈਂ ਆਖਿਆ ਮੈਂ 11 ਦੀ ਵੀ ਨਹੀਂ ਦਿੰਦਾ 12 ਦੀ ਵੀ ਨਹੀਂ ਦਿੰਦਾ ਹੋਰ ਦੱਸ ਨਹੀਂ ਬਈ ਬਾ ਉਹ ਤੁਹਾਡੀ ਇੱਛਾ ਹੈਗੀ ਲੈਣੀ ਜਾਂ ਨਾ ਲੈਣੀ
ਫੜਾ ਦੇ ਯਾਰ ਜਾਂ ਫੜਾ ਫਿਰ। ਤੇਰੀ ਮਰਜ਼ੀ ਆ ਨਹੀਂ ਦਿੰਦਾ ਤੇ।
ਉਹਦਾ ਕਰ ਆਪੇ ਯਾਰ ਇਹਦਾ ਕੋਈ ਗੱਲ ਨਹੀਂ।
ਤੁਹਾਡੀ ਬਾ ਕੋਈ ਨਹੀਂ ਇਹਦੇ ਤੱਕ ਹੀ ਉਹ ਆ।
ਉਹ ਫੜ ਯਾਰ ਧੱਕਾ ਤੂੰ ਧੱਕਾ ਨਾ ਤੇ ਨਾ ਕਰਨਾ ਇਹਦੇ ਨਾਲ ਕਰੀਏ ਤਾਂ ਪੂਰੇ ਕਾਪੀ ਬੱਕਰੀ ਹੋ ਗਈ ਯਾਰ।
ਹਾਂ ਹਾਂ ਨਹੀਂ ਹੋਈ ਬਈ ਮੈਂ ਕਿਹਾ ਬਿਲਕੁਲ ਹੀ ਨਹੀਂ ਯਾਰ।
ਮਗਰ ਹੈਗਾ ਇਹਦੇ ਬੱਚਾ ਕੋਈ?
ਕੀ ਗੱਲ ਆ ਯਾਰ ਦੁੱਧ ਘੱਟ ਆ ਯਾਰ।
ਨਾ ਬੱਚਾ
ਤੂੰ ਅੱਗੇ ਨੂੰ ਵੇਚ
ਲਓ ਬਈ ਪੂਰਾ 10000 ਰੁਪਏ ਲੱਗ ਗਿਆ।
ਤੇ ਆ ਸਾਢੇ ਪੰਜ ਹਜ਼ਾਰ ਰੁਪਇਆ ਉਹਦਾ
ਨਹੀਂ ਦੇਣਾ ਬਈ।
ਸਦੀਕ ਤੂੰ ਕਿੰਨੇ ਲਾਤੇ?
ਦਸ ਹਜ਼ਾਰ ਲਾਤਾ ਯਾਰ।
ਬਈ ਤੁਸੀਂ ਕਿੰਨੇ ਮੰਗੇ ਆ?
ਉਹ ਮਾੜਾ ਮਾੜਾ ਓਏ ਜਿਹਦਾ ਯਾਰ ਸਾਡੇ ਜਿਹਦਾ ਜਿਹਦਾ ਮਾੜਾ ਮਾੜਾ ਫਰਕ ਆਵੇ ਤਾਂ ਕੱਢ ਕੜਾ ਕੱਢ ਦਿੰਦਾ
ਬਈ ਸਾਢੇ ਚਾਰ 14000 ਮੰਗਿਆ ਸੀਗਾ ਸਾਢੇ ਤੇਰਾਂ ਕਹਿਤਾ
ਥੋੜੇ ਰਹਿ ਗਿਆ ਫਰਕ ਫਿਰ ਤਾਂ।
ਯਾਰ ਯਾਰ ਉਹ ਵੀ ਮੰਡੀ ਤੋਂ ਪੈਸੇ ਨਹੀਂ ਯਾਰ।
ਦੇਖ ਲੈ ਮੁੰਡਾ ਤਾਂ ਛੇ ਲਾਏਗਾ ਚੱਲ ਸੱਤ ਦੀ ਪਾ ਲੈਣੀ।
ਕੌਣ ਸੀ ਲਾ ਕੇ ਆਇਆ? ਨਹੀਂ ਲਾ ਕੇ ਅਸੀਂ ਕੋਈ ਨਹੀਂ ਲਾਇਆ ਹੈਗਾ
ਚੰਗਾ
ਜਾਂ ਸਹੀ ਦੱਸ ਕਿੰਨੇ ਪਾਉਣੀ ਯਾਰ ਇਹ।
ਮੈਂ ਦੱਸ ਤਾਂ ਦਿੱਤਾ ਇਹਦਾ 12000 ਮੰਗਿਆ ਸੀ।
ਉਹ ਮੰਗਣ ਦਾ 50 ਮੰਗ ਲਾ ਯਾਰ ਤੇਰੀ ਚੀਜ਼ ਹੈ।
ਨਾ ਦੇਣੀ ਕਿੰਨੇ ਦੀ ਯਾਰ?
ਦੇ ਦਿਆਂਗੇ ਆਪਾਂ ਇਹ 10000
ਸਹੀ ਕੱਢ ਦੂੰਗੀ ਓਏ। ਉਹ ਸਹੀ ਦਾ ਕੱਢ ਦੇ।
ਮੈਂ ਕਹਤੇ ਪੈਸੇ ਜੇ ਇੰਨੇ ਦੀ ਪੁੱਗਦੀ ਆ, ਪੈਸੇ ਸਾਰੇ ਫੜਾ ਦਿਆਂਗੇ ਆਪਾਂ ਉਹ ਪਾਉਣੀ ਆ ਸਾਢੇ ਪੰਜ ਦੀ ਉਹ ਪਾ ਦੇ।
ਉਹ ਨਹੀਂ ਤੂੰ ਸਹੀ ਦਾ ਕੱਢ ਮਾੜੀ ਮੋਟੀ ਇੱਕ ਦਾ ਯਾਰ ਇੱਕ ਦਾ ਅਕਾ ਥੋੜਾ ਜਿਹਾ ਨੁਕਸਾ ਯਾਰ।
ਨਹੀਂ ਪਾਉਣੀ
ਸਹੀ ਦਾ ਕੱਢ ਦੇ ਨਹੀਂ ਹੈਗੇ ਤੇਰੀ ਮੈਂ ਸਹੀ ਦਾ ਕਿ ਭਾਜੂ ਮੁਰੇ ਉਹ ਮੋੜ ਜੇ ਬਹੁਤ ਨੇ ਚੱਲ ਉੱਥੇ ਚਲੇ ਹੀ ਜਾਣਾ।
ਕਿੱਥੇ ਆ ਮੋੜ ਦੇ?
ਉਹ ਐਸਾ ਐ ਮੁੰਡਾ ਬੂ।
ਹਾਂ ਬਾਲੇ ਮੁੜਨਾ ਪਊਗਾ ਉਤੋਂ
ਤੇ ਹਰੀ ਕਰਕੇ ਨਾ
ਉੱਥੋਂ ਜੇ ਇੱਧਰ ਨੂੰ ਮੁੜ ਗਿਆ ਫਿਰ ਉਹਦੇ ਚ ਪਾਣੀ ਜੇ ਚ ਵੜ ਜੂ।
ਉਹ ਵੀ ਬੰਦੇ ਦਾ ਫੜਾ
ਆਹ ਰਸਤੇ 'ਚ ਵੀ ਆਉਂਦਾ ਕੁਛ ਸਦੀਕ?
ਫੜਾ ਫੜਾ ਸਹੀ
ਐ ਪੱਕੀ ਬੱਕਰੀ ਹੈਗੀ।
ਇਹ ਲਊ ਯਾਰ ਸੌਦਾ ਇਹ ਭੱਜਦਾ ਨਹੀਂ ਲੈ ਅੱਜ ਬੰਦਾ ਇਹ ਬੱਕਰੀ ਲੈ ਕੇ ਜਾਊ ਤੈਨੂੰ ਕਹਿਤਾ।
ਨਾ ਫੜ ਓਏ ਉਰੇ ਆ। ਭਾਈ ਇੱਕ ਤਾਂ ਬੋਣੀ ਕਰ ਲਾ ਮੇਰੀ ਵੀ ਹੋ ਜੂ ਯਾਰ।
ਹੂੰ। ਕੋਈ ਨਹੀਂ ਤੇਰੇ ਕੋਲੇ ਤੇ ਮੇਰੇ ਕੋਲੇ ਇੱਕ ਗੱਲ ਆਏ ਕਿਉਂ ਨਹੀਂ?
ਐ ਨਹੀਂ ਬਈ। ਐ ਮੇਰੇ ਦਾ ਵੀ ਹੈਗਾ ਤੂੰ ਪੈਸਾ ਤੂੰ ਲੈ ਕੇ ਆਉਂਦਾ ਮੈਂ ਤਾਂ ਨਹੀਂ ਆਉਂਦਾ ਹੈਗਾ।
ਹਾਂ
ਯਾਰ ਥੱਪਣਾ ਨਹੀਂ ਓਏ।
ਸਾਢੇ ਦੀ ਘੱਟ ਹੋਰ
ਨਾ ਹੁਣ ਫੋਨ ਬੰਦ ਕਰ ਦੇ।
ਫੋਨ ਤਾਂ ਬੰਦ ਕਰ
ਫੇਰ ਨਹੀਂ
ਹਟ ਜਾ।
ਉਹ ਕੋਈ ਨਹੀਂ ਖੜ ਜਾ ਖੜ ਜਾ ਖੜ ਜਾ ਖੜ ਜਾ।
ਹਟ ਜਾ ਹਟ ਜਾ ਹੁਣ ਫਕੀਰ
ਹੈ ਨਹੀਂ ਏਦੂ ਅੱਗੇ ਲੈਣ ਵਾਲੀ ਹੈ ਨਹੀਂ
ਓਏ ਕੋਈ ਨਹੀਂ ਖੜ ਜਾ ਦੋ ਮਿੰਟ।
ਫਕੀਰ ਜੇ ਭੱਜਿਆ ਹੁਣ।
ਹੈ ਨਹੀਂ ਤੂੰ ਯਕੀਨ ਤਾਂ ਮੰਨ।
ਹਾਂ।
ਆਪੀ ਬੱਚੂ ਮਾਰ ਜੇ ਮੁੱਲਾ ਬਰਬਾ ਕਰਦੇ ਮੈਂ ਵੇਚ ਦੂੰ ਯਾਰ
ਨਹੀਂ ਉਹ ਨਹੀਂ ਨਹੀਂ ਲਿੱਸੀ ਹੈ।
ਉਹ ਕੋਈ ਨਹੀਂ ਖੜ ਜਾ। ਖੜ ਜਾ ਖੜ ਜਾ ਮਾਰ
ਲਿੱਸੀ ਹੈ ਲਿੱਸੀ
ਉਹ ਖੜ ਜਾ ਤੂੰ ਲਿਖੀ ਕੋਈ ਉਹਨੂੰ ਰਾਜੀ ਹੋ ਜੂ
ਸਦੀਕ ਕੋਈ ਨਹੀਂ ਕੋਈ ਨੀ ਰਾਜੀ ਹੋ ਜੂ।
ਤੂੰ ਘੱਟ ਯਾਰ ਮਾੜਾ ਜਿਹਾ ਖੜ ਜਾ ਹੁਣ ਸਹੀ ਵੀ ਯਾਰ।
ਦਿਖਾ ਲੈਣ ਦੇ।
ਹਾਂ ਫੇਰ ਬਹਾਨੇ ਮਾਰ ਦਿੰਦਾ।
ਨਹੀਂ ਨਹੀਂ ਉਹ ਤਾਂ ਉਹ ਮੈਂ ਵੀ ਉਹਨੂੰ ਦਵਾਉਣੀ ਆ ਮੈਂ ਵੀ ਤਾਂ ਲੈਣੀ
ਕੋਈ ਨਹੀਂ ਕੋਈ ਨਹੀਂ ਖੜ ਜਾ ਤੇ ਹੁਣ ਭੱਜ ਨਾ ਫਕੀਰ
ਉਹ ਯਾਰ ਹੁਣ ਯਾਰ
ਪੈਸੇ ਲਿਆਉਣਾ ਮੈਂ ਪੈਸੇ
ਦੋ ਮਿੰਟ।
ਉਹ ਪੈਸਾ ਨਾ ਜਾ
ਆ ਸੁਣਤਾ ਜਾ ਇੱਧਰ।
ਇੱਕ ਮਿੰਟ
ਹੈ ਕੋਈ ਨਹੀਂ ਆਪੇ ਫੇਰ ਆ ਜਾਊਗਾ ਤਾਂ ਕੀ ਆ।
ਅਰੇ ਸ਼ਿਕਾਇਤ ਤੇ
ਕੀ ਸੀਗਾ ਇਹਦੇ ਚ?
ਮੈਨੂੰ ਕੀ ਪਤਾ ਕੀ ਹੈ ਇਸ ਮੁੰਡੇ ਦੇ ਹੁੰਦੀ ਹੈ।
ਜਿਹੜਾ ਤਾਂ ਕੋਈ ਦੂਜੀਆਂ ਚ ਆ, ਉਹੀ ਇਹਦੇ ਚ ਆ। ਹੁਣ ਕੋਈ ਨਵਾਂ ਤਾਂ ਇਹਦੇ ਚ ਐ ਤਾਂ ਹੈ ਨਹੀਂ ਲਈ ਸਿਉਣੇ ਦੀਆਂ ਮੀਂਗਣਾ ਕਰੂਗੀ ਇਹ।
ਲੈ ਲਾ ਹੁਣ ਤੈਨੂੰ।
ਲੈ ਦੇ ਛੇ ਦੀ ਲੈ ਦੇ।
ਥੱਲੇ ਆਉਂਦੇ ਹਰ ਸਾਰੀ ਥੋੜੀ ਹਰੇ ਗੱਲ ਮੱਥੀ ਹੋਈ ਹੈ।
ਇਹਦਾ ਸ਼ਾਇਦ ਮੂੰਹ ਇਹਦਾ ਇਹਦਾ ਥਣ ਥੁਣ ਲੇਵਾ ਦੇਖਿਆ ਇਹਦਾ ਦੱਸ ਦਿੰਦੇ ਵੀ ਇੰਨੇ ਕੁ ਦੀ। ਸਾਨੂੰ ਕਿੰਨੇ ਦੀ ਚਾਹੀਦੀ ਹੈ ਕਿਹੜੀ ਵੇਚਣੀ ਉਹ ਵੀ ਵੇਚਣੀ?
ਦੇਖ ਲਾ ਦੇਖ ਕੇ ਦੱਸ ਦੇ।
ਸਾਰੀਆਂ ਹੀ ਵੇਚਣੀਆਂ ਬਾਈ ਵੇਚਣ ਕਰਕੇ ਹੀ ਲੈ ਕੇ
ਸਾਰੀ ਵਿੱਚ ਮਾਲ
ਵੇਚਣ ਵਾਸਤੇ
ਆਇਆ
ਯਾਰ
ਲਿਆਇਆ।
ਆ ਉਹ ਗਿਆ ਲੈ ਲੈ।
ਇਹ ਕੀ ਆ ਪੱਠਾਂ ਹੀ ਆ ਸਾਰੀਆਂ?
ਹੂੰ।
ਆ ਪੱਠਾਂ ਦੇ ਦੇ ਸਾਰੀਆਂ।
ਲੈ ਲੈ
ਲੈ ਲਾ
ਬੋਲ।
ਉਹ ਖੀਰੀਆਂ ਨੇ।
ਆਹ ਦੇ ਦੇ ਸਾਰੀਆਂ ਬੋਲ। ਉਹ ਵੀ ਬਈ ਦੱਸੋ ਜੀ।
ਹਾਂਜੀ।
ਇਹਨਾਂ ਦਾ ਚਾਰਾਂ ਦਾ 22000 ਰੁਪਿਆ
ਬਾਈ ਨੂੰ ਕਿੰਨੇ ਕਿੰਨੇ ਰਹਿ ਗਈਆਂ ਇਹ?
ਪੰਜ ਪੰਜ ਦਾ ਸਿੱਧਾ ਹੀ ਹੋ ਗਿਆ।
ਭਾਈ ਮੈਂ ਮੰਨ ਕੇ ਚੱਲ ਯਾਰ ਤੂੰ ਇਹਨਾਂ ਦਾ ਯਾਰ ਤੂੰ।
ਸਾਢੇ ਪੰਜ ਪੰਜ ਨੂੰ ਬਹਿ ਗਈਆਂ।
ਹਾਂ।
ਨਹੀਂ ਉਹ ਉਹਦਾ ਛੱਡ ਪਰ ਤੂੰ ਬ- ਇਹ
ਵੀਹ ਵੀਹ ਹਜ਼ਾਰ ਮੰਨ ਲਓ ਬਸ ਪੰਜ ਪੰਜ
ਵੀਹ ਮੰਨ ਕੇ ਚੱਲ ਯਾਰ।
ਅੱਛਾ 20000 ਮੰਨ ਲਓ
ਉਹ ਇੰਨਾ ਦਾ ਸੁੱਟ ਲੱਟ ਵੀ ਜਾਂਦਾ ਹੈ। ਹੁਣ ਤੂੰ ਦੱਸ ਦੇ ਬਈ ਤੇਰੇ ਚਾਰ ਦਿਨ ਗਈਆਂ।
12 ਦੀਆਂ ਪਾ।
ਤੇ ਬਹਿ ਗਈਆਂ।
ਤਿੰਨ ਤਿੰਨ ਹਜ਼ਾਰ ਦੀਆਂ।
ਤਿੰਨ ਤਿੰਨ ਹਜ਼ਾਰ ਦੀਆਂ
ਇੱਕ ਤੀਹ ਤੀਹ ਆ ਦੋ ਤੀਹ ਛੇ ਤਿੰਨ ਤੀਹ ਨੌ ਚਾਰ ਤੀਹ ਬਾਰਾਂ।
ਤਿੰਨ ਤੀਏ ਨੌ ਚਾਰ ਤੀਏ 12
ਤਿੰਨ ਤਿੰਨ ਹਜ਼ਾਰ ਦੀਆਂ ਬਹਿ ਗਈਆਂ
ਸਾਡਾ ਤਾਂ ਲੱਗਿਆ ਵੇ ਹੁੰਦਾ। ਸਾਡਾ ਤਾਂ ਹਮੇਸ਼ਾ ਦਿਮਾਗ ਲੱਗਿਆ ਵੇ ਹੁੰਦਾ।
ਓਏ ਆ ਜਾ ਓਏ
ਲੱਗਿਆ ਵਾ, ਸਾਰਿਆਂ ਦੀ ਲੱਗਿਆ ਵਾ ਹੁੰਦਾ ਬਈ ਜਿਹੜੇ
ਅ, ਹਾਂ ਅਸੀਂ ਵੀ ਮਾਲ ਦਾ ਮੁੱਲ ਤਾਂ ਜ਼ਰੂਰ ਲਾਵਾਂਗੇ। ਠੀਕ ਆ ਨਾ? ਜੇ ਤੇਰੀਆਂ ਪੱਠਾਂ ਤੇ ਜੇ ਹਜ਼ਾਰ ਹਜ਼ਾਰ ਲਾਇਆ ਫਿਰ ਤੂੰ ਮੈਨੂੰ ਕਹਿ।
ਚੱਲ ਉਹਨੇ ਲਾ ਕੇ ਥੋੜਾ ਵੇਚ ਕੇ ਕਿਉਂ ਅੱਛਾ ਜਾ ਗਿਆ ਬੰਦਾ
ਹਾਂ ਘਾਟਾ ਵਾਧਾ 5-400 ਦਾ ਹੁੰਦਾ ਉਹ ਨਿਕਲ ਜਾਂਦਾ ਹੁੰਦਾਗਾ।
ਦੇਖ ਲੈਂਦੇ
ਕਹਿ ਦਿੰਦਾ ਵੀਰੇ ਉਹ ਦੰਦ ਗਏ
ਹਾਈ ਦੇਖ ਲਓ ਜੀ ਪੱਟ ਕੇ ਮੈਨੂੰ ਤਾਂ ਮੈਂ ਤੁਹਾਨੂੰ ਕਹਿੰਦਾ ਹੈਗਾ ਕੋਈ ਨਹੀਂ ਹੈਗਾ ਇਹ।
ਹਾਂ ਦੇਖ ਠੀਕ ਆ ਉਹ ਨਹੀਂ ਭਾਈ ਤੂੰ ਨਾ ਬਈ ਇਹ ਜਵਾਕ ਆ ਫੇਰ ਅਸੀਂ ਜੋ ਸੌਦਾ ਕਰਨ ਲੱਗੇ।
ਇਹ ਕੀ ਮਾਣਾ ਚੀਤੜਾ ਹੈ ਨਾ ਤਾਂ ਪੈਂਤ ਕਹੀ ਗਿਆ ਤੇ ਬਾਤ ਕਹੀ ਗਈ ਤਾਂ ਤਾਂ ਇੱਕ ਵਾਰੀ ਜੇ
ਹੋਰ ਕੀ ਕਰੂੰ ਮੈਂ ਉਹ ਪੂਰੇ ਨਹੀਂ ਕਰਕੇ ਲਿਖਾਈ ਨਹੀਂ ਕਰਨਾ ਭਾਈ ਦੇਖ ਵਕੀਲ ਜਿਹੜਾ ਜਾਰੀ ਆ ਫਿਰ
ਨਾ ਨਾ ਅੰਨੇ ਦੀ ਨਹੀਂ।
ਕਿੰਨਾ ਕਿਲੋ ਬਾਜੀ
ਖੜ ਜਾ।
ਜਾਰੀ ਤਾਂ ਹੈਗੀ ਹੁਣ ਤਾਂ ਪਹਿਲਾਂ 500 ਪਾਤਾ ਮੈਂ ਤੇਰੀ ਜ- ਗੱਲ ਉਲਟਾਈ ਮੈਂ ਤੇਰੀ ਗੱਲ ਨਹੀਂ ਉਲਟਾਈ।
ਕੋਈ ਚੱਕਰ ਨਾ ਮੰਨ ਜੇ ਭਾਵੇਂ ਪੂਰੀ ਕਰ ਜੇ। ਹਾਂ
ਇਹ ਦਿਖਾ ਮਰੇ ਹੋੜਾ
ਹੁਣ ਵੀ ਨਾ ਡਰਾਈ ਮੇਰਾ ਭਾਈ ਬਣ ਕੇ
ਨਾ ਨਾ ਹੁਣ ਇਹ ਵੱਧ ਨਹੀਂ।
ਉਹਨਾਂ ਨੂੰ ਦੇਖੀ ਤੁਸੀਂ
ਮੈਂ ਦੇ ਦੂੰਗਾ ਪੈਸੇ ਜੇ ਘੱਟ ਨੇ ਦੂਜੀ ਮੰਡੀ ਪਰ ਦੇ ਦੀ।
ਨਾ ਨਾ ਵੱਧ ਨਹੀਂ ਵੱਧ ਨਹੀਂ। ਆਪਾਂ ਜੋ ਕੁਛ ਬਸ ਜੋ ਕੁਛ ਤਾਂ ਕਹਿਤਾ ਨਾ।
ਲੈਨੇ
ਠੀਕ ਹੈ
ਕਿਉਂ ਬਾਈ ਦੇ ਦੇ ਯਾਰ।
ਕਿੰਨੇ ਦੀ ਕਿੰਨੇ ਦੀ ਨਹੀਂ ਦੇਣੀ
ਲਿਖਾਈ ਕਰ ਦੂ ਯਾਰ। ਸਾਢੇ ਸੱਤ ਦੀ। ਲੈ, ਤੂੰ ਇਹ ਨੀ
ਆ ਵੀ ਹੁਣ ਤੈਂ ਪਾਤਾ ਸੀ 500
ਰਾਸ਼ੇ ਨਾਕ ਵਾਲੇ ਫਿਰ ਮੈਂ 500 ਘਟਾ ਵੀ ਦਿੱਤਾ।
ਉਹ ਫਿਰ ਮੈਂ ਕਰਦਾ ਹੁੰਦਾ ਮਾੜੀ ਫਰਕ ਰਹਿ ਗਿਆ।
ਇਹ ਵੀ ਬਸ ਤਾਂ ਕਹਿਤਾ ਸੀ। ਉਹ ਇਹ ਪਾਉਣੀ ਆ ਤਾਂ ਇਹ ਲੈ ਜਾਣਾ।
ਦਸ ਦੀ ਕਿਹਾ ਸੀ ਯਾਰ ਇਹਨੂੰ
ਪਾ ਕਿੰਨੇ ਦੀ ਦੇਣੀ ਆ?
ਹਾਂ ਬਾਈ ਵੀ ਕਹਿੰਦਾ ਦਾਲ ਦੀ ਕੋਈ ਮਾੜੀ ਨਹੀਂ।
ਉਹ ਨਹੀਂ ਨਹੀਂ ਤੇਰੀ ਨਹੀਂ ਉਹਦੀ ਗੱਲ ਕਰਨਿਆ ਮੈਂ ਦੱਸ ਦੀ ਤੂੰ
ਉਹ ਇਹ ਕਰਦਾ ਉਹ ਇਹ ਵੀ ਲੈ ਦੂੰ ਖੜ ਜਾ ਇਹ ਵੀ ਲੈ ਦੂੰ ਇਹ ਵੀ ਲੈ ਦੂੰ।
ਉਹ ਆਹ ਪਾਉਣੀ ਆ ਕਿ ਨਹੀਂ ਬਸ ਤੈਨੂੰ ਕਹਤੇ ਤੈਂ ਕਹਿਤਾ ਬਸ।
ਲਿਖਾਈ ਉਹਦੀ ਕਰ ਦਿੰਦੇ ਯਾਰ।
ਇਹਦੀ ਨਹੀਂ ਬਈ ਸਾਢੇ ਸੱਤ
ਉਹਦੇ ਹੱਥ ਕਰ ਯਾਰ।
ਗਲੇ ਨੂੰ
ਲੈਣੀ ਉਹ ਲੈ ਲੂ ਕਿਹੜਾ ਲਾ ਕੇ ਲੰਘਿਆ ਤੂੰ।
ਉਹ ਖੜ ਜਾ ਓਏ ਓਏ ਭੱਜੀ ਨਾ ਹੁਣ ਉਹ ਖੜਤਾ ਯਾਰ ਮੇਰਾ ਬਾਪ ਦੋ ਮਿੰਟ ਖੜ ਜਾ ਮੇਰਾ ਭਾਈ ਬਣ ਕੇ ਜੇ ਮੇਰਾ ਤੂੰ
ਬਸ ਜੋ ਕੁਛ ਕਹਿਤਾ ਉਹਦੇ ਵਿੱਚ ਇੱਕ ਮਿੰਟ ਜਿਹਨੇ ਤੈਂ ਆਖਿਆ ਸੀ ਨਾ ਉਹਦੇ ਚ ਲਿਖਾਈ ਕਰਾਉਂਗਾ।
ਇਹ ਆਪ ਵਾਲਾ ਵੀ ਕਿਸੇ ਨੇ ਕਰੀ ਜਾਂਦਾ
ਜੇ ਤੂੰ ਮੇਰਾ ਭਾਈ ਹੈਗਾ ਇੱਕ ਮਿੰਟ ਖੜ ਜਾ।
ਬਸ ਭਾਈ ਸੀ ਤਾਂ ਹੀ ਤਾਂ ਕਹਿਤਾ।
ਮੈਂ ਫੜ ਦਿੰਦੇ ਤਾਂ ਦੇ ਹੋ ਗਈ ਤੇਰੀ ਆ ਬੱਕਰੀ।
ਹੈ
ਪੂਰਾ ਅੱਠ ਦੀ ਹੋ ਗਈ ਯਾਰ ਚੱਕ ਓਏ।
ਉਹ ਕਰੀ
ਲਿਖਾਈ ਨਾ ਲਿਖਾਈ ਤੇਰੀ ਹੈ।
ਲਿਖਾਈ ਉਹ ਕਰਾ ਦੂਗਾ ਲਿਖਾਈ ਉਹ ਕਰਾਊਗਾ ਬਾਈ
ਲਿਖਾਈ ਉਹ ਨਹੀਂ ਲਿਖਾਈ ਤਾਂ ਕਰਾ ਦੀ ਹੁਣ ਇਹ ਨਾ ਕਰ
ਖੜ ਜਾ ਯਾਰ ਓਏ
ਨਹੀਂ ਨਹੀਂ।
ਕਰਾ ਦੀ ਕਰਾ ਦੀ।
ਨਾ
ਵੀ ਇਹਨੇ ਵੀ ਲੈਣੇ ਆ।
ਲਿਖਾਈ ਲਿਖਾਈ ਉਹਦੀ ਕਰਤੀ।
ਲਿਖਾਈ ਉਹ ਕਰਾਊਗਾ
ਠੀਕ ਆ ਉਹ ਨਾ ਨਾ ਠੀਕ ਆ ਓਕੇ ਜਮਾ।
ਉਹ ਖੜ ਜਾ ਟਿਕ ਜਾ ਮਾੜਾ ਜਿਹਾ ਹੁਣ ਸੌਦਾ ਬਣਿਆ ਮੈਂ ਕਿਹਾ ਯਾਰ।
ਉਹ ਆ ਚਾਰ ਦੀ ਦੇਣੇਗਾ।
ਇਹਦੀ ਨਹੀਂ ਦੇਣੀ ਬਾਈ ਚਾਰ ਦੀ
ਉਹ ਖੜ ਜਾ ਇਹਦੇ ਪੈਸੇ ਦੇ
ਦੇ ਦੇ ਵੀ ਪੈਸੇ ਲੈ ਲੈ
ਲਓ ਬਈ ਪੂਰਾ 8000 ਦਾ ਸੌਦਾ ਹੋ ਗਿਆ
ਸੱਤ ਤੋਂ ਘੱਟ ਨਹੀਂ ਦਿੰਦਾ
ਇਹਨੂੰ ਕਹਿੰਦਾ ਉਹਦੇ ਪੈਸੇ ਦੇ ਪਹਿਲਾਂ
ਲਿਖਾਈ ਇੱਥੇ
ਸਾਢੇ ਪੰਜ ਤੈਨੂੰ ਕਹਿ
ਉਹ ਜਾ ਯਾਰ ਆ ਇਹਦੇ ਪੈਸੇ ਦੇ।
ਇਹ ਵੀ ਕੋਈ ਚੜਾਵੇ ਹਾਂ ਕਰ ਲਾ
ਲਿਖਾਈ ਬਾਈ ਦੀ ਕਰਤੀ 8000 ਰੁਪਏ ਦੇ ਦੇ ਇਹਨੂੰ।
ਸਾਢੇ ਸੱਤ ਆਖਿਆ ਸੀ ਲਿਖਾਈ ਆਈ
ਓਏ ਲਿਖਾਈ ਦੀ ਕਰਤੀ ਯਾਰ
ਦੇ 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 ਰੇ
ਲਿਖਾਈ ਆਈ
ਯਾਰ ਜ਼ਬਾਨ ਮੂੰਹ ਤੇ ਜ਼ਬਾਨ ਰੱਖਦੇ ਹੁਣ ਯਾਰ
ਅਰੇ ਹੱਥ ਹੀ ਸਰ ਦੇ ਦੇ
ਚਲ ਸਾਢੇ ਸੱਤ ਦੀ ਲਿਖਾਈ ਆਪੋ ਆਪ ਦੀ ਕਰ ਰਹਾ ਬਸ।
ਨਾ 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 ਨਾ।
ਲੈ ਸੌ ਮੈਂ ਤਾਂ ਹੋਰ ਵੀ ਬਤਾਤਾ ਜਾ
ਆਪ- ਆਪੀ ਕਰੂ ਯਾਰ ਇਹ ਲਿਖਾਈ ਆਪੀ ਕਰੂਗਾ। ਇਹਨੂੰ ਪੈਸੇ ਦੇ।
ਕੀ
ਪੈਸੇ ਦੇ ਦੇ।
ਕੌਣ ਕਰੂਗਾ ਲਿਖਾਈ ਲਿਖਾਈ ਕਿੰਨੇ ਲੱਗਣਗੇ ਲਿਖਾਈ?
ਦੋਵਾਂ ਨਹੀਂ ਉਹ ਤਾਂ ਫੇਰ ਠੀਕ ਆ ਉਹਨੇ ਮਾਰਨਾ ਹੀ ਇਹਨੂੰ ਕੀ
200 ਲਿਖਾਈ ਦਾ ਹੋ ਗਿਆ।
ਮੈਂ ਹੁਣ ਲੱਗਿਆ ਯਾਰ
100 100 ਕੱਢ ਕੇ ਜਵਾਕਾਂ ਨੂੰ ਵੀ ਥੱਲੇ
ਲੈ ਬਈ ਆ ਮੈਂ ਕੋਈ ਗੱਲ ਨਹੀਂ ਤੂੰ ਦੱਸ ਦੇ
ਕਿੰਨੇ ਦਿਨ ਬੱਕਰੀ ਸਹੀ ਦੱਸ ਯਾਰ।
ਹਿਸਾਬ ਨਾਲ ਸੁੱਟੀ ਯਾਰ
ਸਹੀ ਦੱਸ ਤਾਂ ਦਿੱਤਾ ਤੈਨੂੰ ਹੁਣ ਤਿੰਨ ਵਾਰੀ ਦੱਸਤਾ ਇਹ ਤੋਂ ਪਹਿਲਾਂ।
ਪੈਸੇ ਦੀ ਗੱਲ ਹੈ
ਇੱਕ ਵਾਰੀ ਹੋਰ ਦੱਸ ਦੇ।
ਗਾਹਕ ਮਤਲਬ ਹੁਣ ਆਇਆ।
ਗਾਹਕ ਤਾਂ ਸਹੀ ਗੱਲ ਹੈ ਹੀ ਹੈ
ਪਹਿਲਾਂ ਦੱਸੀ ਜਾਏਗਾ ਤੇ
ਥਣ ਤਾਂ ਸਹੀ ਹੈ ਇਹਦੇ।
ਹਾਂ ਬਈ ਖੋਲ ਕੇ ਦੇਖ
ਹਾਂ ਸਹੀ ਨੇ
ਖੋਲ ਯਾਰ ਖੋਲ ਕੇ ਵੇਖ।
ਧਾਰਾ
ਹਾਂ ਸਹੀ ਨੇ
ਨਹੀਂ ਪਹਿਲਾਂ ਪਾਸ ਕਰ ਮੁੜ ਕੇ ਰਹਿਣ ਦੇ।
ਮਾਰ ਕੇ ਦੇਖ ਤੂੰ ਹਾਂ ਸਹੀ ਗੱਲ ਆ ਮੁੜ ਕੇ ਮਗਰੋਂ ਕੱਲ ਨੂੰ ਕੋਈ ਹੋਰ ਗੱਲਬਾਤ ਹੋਵੇ।
ਆ ਯਾਰ ਆਪਾਂ ਦਾ ਬੱਕਰੀ ਕਾਲੀ ਥਣ ਚਿੱਟੇ।
ਚੋਲਾ ਬਾ ਹਰ ਵਕਤ
ਦੇਖੀ ਤੇਰੇ ਮੱਤਾਂ
ਮਿੱਟੀ ਦਾ ਥਾਂ ਲਾ ਤੋਕੜ ਹੋਈ ਬੱਕਰੀ।
ਅਰੇ ਬਾਹਰ
ਤੂੰ ਸ਼ੀਕਾ ਵੇ ਤੰਨੇ ਸ਼ੀਕਾ ਵੇ।
ਗੱਲ ਮੂੰਹ ਦੀ ਹੋਰ ਹੀ ਨਿਕਲ ਗਈ ਵੀ ਮੇਰੇ ਪਹਿਲਾਂ ਲੱਗੇ ਨੇ ਪੈਸੇ ਬਾਈ।
ਚਲੋ
ਕਿੰਨੇ ਲੱਗੇ ਵੇ?
ਲਓ ਨਾ ਲਓ 10000 ਰੁਪਏ ਲਾ ਕੇ ਵਗ ਗਿਆ ਨਹੀਂ।
ਉਹ ਤੈਨੂੰ ਮੈਂ ਉਹ ਕਹਿਣ
ਸਾਢੇ ਦਸ ਲੱਖ
ਨਾ 10000 ਹੈ?
ਡਿਆ ਇੰਨੇ ਤਾਂ ਮੈਨੂੰ ਪਹਿਲਾਂ ਪਤਾ ਲੱਗ ਗਿਆ ਫੜਾ ਦੇ। ਜਾਣ ਦੇ।
ਨਹੀਂ ਨਹੀਂ
ਲੈ ਫੜ
ਪੂਰੇ ਪੂਰੇ ਤੇ ਹੋ ਗਈ ਐਵੇਂ ਨਾ ਮਾਰੀ ਜਾ
ਨਹੀਂ ਉਹਨੇ ਦਸ ਪੂਰਾ ਮਹਿੰਗੀ ਹੈ ਯਾਰ ਦਸ ਦੀ
10000 ਲੈ ਫੜ
ਬਹਿਰ ਮਾਰਨਾ ਫੜ ਲੈ ਯਾਰ ਉਹ
ਦਸ ਹਜ਼ਾਰ ਦੀ ਨਹੀਂ ਬਈ ਦੇਣੀ।
ਇਹ ਮੰਨਦਾ ਨਹੀਂ ਹੁਣ
ਫੜ ਲੈ ਹੁਣ ਕਿਹੜੀ ਗੱਲ
ਨਹੀਂ ਬਈ ਕੋਈ ਜ਼ਰੂਰੀ
ਨਹੀਂ ਮਹਿੰਗੀ ਹੈ
ਕਰਨਿਆ
ਆ ਯਾਰ ਲੈ ਕਮਾਲ
ਕੋਈ ਨਾ ਕਰੀ ਜੋ
ਉਹ
ਵਾਲੀ
ਕਰਦੇ ਤੂੰ
6500 ਲਾਉਣ ਡਿਆ ਉਹਨੇ ਪ- 3500 ਰੁਪਇਆ ਸਿੱਧਾ ਪੈ
ਗੱਲ ਆ ਯਾਰ ਕੋਈ ਨਹੀਂ 6500 ਤਾਂ ਉਹਦੀ
ਨਾ ਪਰ ਉਹ ਤੂੰ ਬਣਾ ਕਿ
ਗਿਆ ਵੇ
ਚ- ਉਹ ਆਗਾ
ਜਿਹੜਾ ਨਿਆਰਾ ਤੇ ਕਿਵਾ ਲੱਗ ਗਿਆ ਨਾ ਹਸਾ।
ਉਹਨੇ ਆਪਦੇ ਹਿਸਾਬ
ਨਹੀਂ ਬਈ ਉਹ ਗ-
ਆ ਤੂੰ ਨਾ ਹੱਸ
ਨਾਲ ਲਾਉਣਾ ਮੈਂ ਆਪਦੇ ਹਿਸਾਬ ਨਾਲ
ਗਿਆਨੀ ਲੱਗ ਗਿਆ 10000 ਰੁਪਇਆ
ਲੈ ਫੜਾ ਦੇ
ਹੈ
ਹਾਂ
ਮੈਂ ਕਿਹਾ ਮੈਂ
ਆਪਾਂ ਕਾ ਫੜ ਲਾ
ਨਹੀਂ ਫੜਾ ਦੇ
ਭਾਪੇ ਨੇ ਇੰਨੇ ਪੈਸੇ ਲਾਉਣੇ ਮੈਨੂੰ ਪਤਾ
ਨਾ ਕੋਈ ਨਹੀਂ ਮੰਨੀ ਨਹੀਂ ਜੋ ਤੁਹਾਡੇ
ਤੇ ਨਹੀਂ ਮਾਰਨੇ ਤਾਂ ਫਿਰ ਲੈਸਾਂ ਕੀ ਮਾਰ
ਬੰਦਰ ਹੀ ਲੱਗ ਗਿਆ ਉਹਨੇ 10000
ਲੈ ਫੜ ਲੈ
ਆ ਨਾ ਹਰੇਕ ਨਾਲ ਨਾ ਤਾਂ ਤੂੰ ਕਰ
ਇੱਧਰ ਧਿਆਨ ਕਰ ਸੌਦਾ ਹੋਣ ਡਿਆ ਤੇਰਾ।
ਨਹੀਂ ਨਹੀਂ ਬਸ
ਅੱਖਾਂ ਚ ਅੱਖਾਂ ਪਾ
8000 ਦੀ ਲੈ ਸਕਦਾ ਮੈਂ।
ਕਿਵੇਂ?
ਨਹੀਂ ਨਹੀਂ ਉਹ ਜਿੰਨੇ ਦੇ ਹੋ ਗਏ
ਉਹ 10 ਦੀ ਤਾਂ ਬਾਲੀ ਮਹਿੰਗੀ ਐ ਸਦੀਕ ਯਾਰ ਆ ਨਹੀਂ ਐਨੀ ਨਹੀਂ ਵੇਖਣ ਦੇ ਸਾਨੂੰ ਤਾਂ ਛੋਟੀ ਹੈ ਬੱਕਰੇ ਬੱਕਰੇ ਦਾ
ਬਈ ਇਹਦੇ ਲੱਗੇ ਨੇ ਪੈਸੇ ਉਹ ਮੈਂ ਹੁਣ ਇਹਨੇ ਤੈਨੂੰ ਨਹੀਂ ਲੈਣੀ ਪਊਗਾ ਯਾਰ ਉਹ ਲੈ ਜਾ ਹੁੰਦਾ ਨਹੀਂ ਯਾਰ। ਤੋਰ ਕੇ ਦੇਖ ਲੈ ਤੋਰ ਤੋਰ
ਮਾਰੀ ਚਾ
ਉਹ ਟੋਨੀ ਨਹੀਂ ਨਹੀਂ ਸਦੀਕ ਸਿੰਘਾਂ ਵਾਲੀ ਨਹੀਂ
ਜੇ ਲੰਮੇ ਲੰਮੇ ਕੰਨ ਦੀਆਂ ਹੋਵੇ ਤਾਂ ਚੱਲ ਬੰਦਾ
ਜਦੋਂ ਉਹ ਅੱਗੇ ਉਹ ਬੱਕਰੀ ਉਹ ਛੱਡ ਗਿਆ ਯਾਰ ਬੱਕਰੀ ਲੈ ਕੇ
ਬਈ ਜੇ ਤਾਂ ਨਾ ਮੀਟ ਨੂੰ ਦੇਖ ਲਓ ਫਿਰ ਤਾਂ ਜੇ ਤਾਂ ਵੱਡੀ ਪਾਠਾ ਕੰਨਾਂ ਵਧਗਾ ਪਾਠਾ ਉਹਨੂੰ ਤਾਂ ਉਹਦੇ ਤਾਂ ਕਹਿੰਦੇ ਨੇ ਮੀਟ ਥੋੜਾ।
ਲੈ ਵੀ ਲੈਂਦਾ
ਜਿਹੜੀ ਦੇ ਕੰਨ ਹੁੰਦੇ ਆ ਉਹਦੇ ਕਹਿੰਦੇ ਮੀਟ ਥੋੜਾ ਜਿਹੜੀ ਦੇ ਕੰਨ ਨਹੀਂ ਹੁੰਦੇ ਉਹਦੇ ਚ ਕਹਿੰਦੇ ਨੇ ਇਹਦੇ ਚ ਮੀਟ ਆ
ਉਹ ਵੀਰੇ ਬੱਚਾ ਰੱਖਣ ਜਾਂਦਾ ਬ- ਬੱਕਰੀ 100 ਭਾਤਾਂ ਚੱਲ ਜਾਂਦੀ ਨਹੀਂ ਨਹੀਂ ਇਹ ਨਿਬੇੜਦਾ ਚੱਲ।
ਯਾਰ ਬਈ ਬੱਠੇ ਦਾ ਮੈਂ ਆਹ ਨੇੜੀਆਂ ਕਿਵੇਂ ਗਣੀਆਂ ਯਾਰ।
ਮੀਟ ਲਾ ਦੱਸਤਾ ਮੈਂ ਤਾਂ 20000 ਰੁਪਿਆ ਕਹਿਤਾ ਸੀ ਕਿਨੇ 20000 ਦੇ ਦੇ।
ਯਾਰ ਤੂੰ ਤੜਾ ਮੜਾ ਚਿਹਰੇ ਮੈਂ ਵੀ 12 ਕਹਿਤਾ ਸੀਗਾ ਠੀਕ ਹੈ ਆ ਚਾਰਾਂ
ਕਿੰਨੀਆਂ ਦਾ?
ਚਾਰ ਦਾ
ਦਾ ਆ ਚਿੱਤਰ ਕੰਨੀ ਆਈਆਂ ਵਿੱਚ ਕੰਨ ਤਾਂ ਇੱਕੋ ਹੀ ਆ ਆਹੀ ਪੱਟ ਹੈ ਇਹਦੇ ਕੰਨ ਜੇ ਮਾੜਾ ਜਿਹਾ
12000 ਦਾ ਬਹੁਤ ਥੋੜਾ ਨਹੀਂ ਨਹੀਂ 12 ਤੋਂ
ਥੋੜਾ ਬਈ ਬਾਰਾਂ ਦਾ ਥੋੜਾ ਹੈ।
ਹੋਰ ਕਿੰਨੇ ਕੁ ਦੀਆਂ
20 ਤਾਂ ਕਾਇਦਾ ਤੇਰਾ 12 ਘੱਟ ਹੈ
ਆ ਤਾਂ ਇੱਕ ਨਾਲ ਥਾਂ ਨਾਲ ਦੇਖੀ
ਚੱਲ ਹੋਰ ਤਾਂ ਉਹ ਦੇਖ ਰੇ
14000 ਦਾ ਸੌਦਾ ਯਾਰ ਸਹੀ ਹੈ
ਜਾਣ
ਚੱਕੋ
14000
14 ਦਾ ਸੀ ਮੈਂ ਕਿੱਥੇ ਵੇਚੂੰਗਾ ਮੇਰਾ
ਸਹੀ ਦਾ ਕੱਢੋ
ਕੀ ਯਾਰ
ਦੇ ਸਾਈ
ਸਹੀ ਦੇ
ਉਹ 14 ਦੀਆਂ ਲੈ ਕੇ ਚੱਲ
ਹੁਣ ਤਾਂ ਬਣ ਗਈਆਂ ਦੇ ਉਹ ਸਾਈ ਸਾਈ ਦੇ।
ਦੇ ਸਾਈ ਦੇ ਅਸੀਂ ਤਾਂ ਫਿਰ ਖਾਨਾ ਖਾਨੇ ਮਾਰਦੇ ਆ
ਚੁੱਕ ਚੁੱਕ ਗਈ ਚੁੱਕ ਗਈ
ਉਹ ਚਾਰ ਪੱਠਾਂ
ਉਹ
ਚਾਰ ਹੀ ਆ ਚਾਰ ਹੀ
ਨੇ
ਸੁੱਕੀ ਹੋਈ ਸਾਈ ਦਾ ਕੱਢੋ ਕੋਈ ਜਾਣਾ
ਆ ਸਾਈ ਕੱਢ ਸਾਈ ਕੱਢ
ਲੈ ਰੇ ਮਲ
ਵੱਡਾ ਲੋੜ ਫੜਾ 500 ਦਾ ਯਾਰ
ਮੋੜ ਤਾਂ 500 ਦਾ ਹੀ ਫੜੂੰਗਾ ਉੱਚੀਆਂ ਸਹਿ ਹੁਣ ਬਾਈ
ਮੈਂ ਕੀ ਹੈ
ਉਹਦੇ ਫੜਾ ਯਾਰ
13 13000 ਰੁਪਏ ਦਾ ਗਾਗਾ ਪਾਉਣੀ ਆ ਤੇ ਪਵਾ ਦੇ
ਓਏ ਚੁੱਪ ਕਰ ਜਾ
ਬਾਈ ਮੈਂ ਤੈਨੂੰ ਦੱਸਦਾ
14 ਦੀਆਂ ਨਹੀਂ ਪੈਣੀਆਂ
ਚੁੱਪ ਕਰ ਜਾ
18500 ਰੁਪਏ ਦਾ ਦਊਂਗਾ ਤੂੰ ਪੰਜੀ ਘੱਟ ਨਹੀਂ ਦਿੰਦਾ ਇਹ ਉਹਨੂੰ ਪੁੱਛ ਲੈ
13000 ਰੁਪਏ ਦਾ ਗਾਗਾ ਨਹੀਂ ਲਿਆ ਫੜਾ ਪਰੇ
ਅਰੇ ਵਾਹ ਰੁੱਖੀ ਦਾ
15 ਦੀ ਫੜਾ
ਆਹੋ
ਕਸ਼ਮ ਕਿੰਨਾ ਕੀ ਠਾ ਕੋਈ ਨਹੀਂ
ਨਹੀਂ 15 ਦੀਆਂ ਵੀ ਨਹੀਂ ਲੈਣੀਆਂ ਆਪਾਂ 16 ਦੀਆਂ ਵੀ ਨਹੀਂ ਦੇਣੀਆਂ ਹੋਰ ਦੱਸ ਹੁਣ
ਲੰਬੀ ਤਾਂ ਜਾ ਨਹੀਂ ਡਰਾਂ ਡਰਾਂ
ਇਹ ਕੰਮ ਵੀ ਪੈ ਗਿਆ ਯਾਰ
ਆਹ ਪੱਟ 4000 ਦੀ ਆ
ਆਹਾ ਹਾ ਚਾਰ ਦੀ ਹੈ
ਤੇ ਫਿਰ ਇਹਦੇ
ਹੈਂ
ਤੇ ਆਹ
ਕੰਨ ਵੀ ਹੈ ਨਹੀਂਗੇ
ਉਹ ਵੀ ਉਹ ਵੀ ਬੰਨੇ ਕੁਛ ਨਹੀਂ ਉਹ ਭੁਗੜੀ ਜੀ
ਤੇ ਉਹ ਆਹ ਚਾਰ ਦੀ ਨੂੰ ਉਹਨੂੰ ਕੀ ਹੋਇਆ ਆਹ ਘੱਟੋ ਘੱਟ 6000 ਦੀ ਪੱਟ
ਇਹ ਵੀ ਚਾਰ ਦੀ ਹੈ
ਉਹ ਕਿੱਲ
ਆ
ਫਿਰ ਇਹ ਵੀ ਚਾਰ ਦੀ ਹੈ
ਜੀ ਕੋਈ ਨਹੀਂ ਹੈਗੀ 3000 ਦੀ ਹੈਗੀ ਔਰ ਰਲ ਮਿਲ ਕੇ ਮਾਲ ਵਿਕਣ ਡਿਆ ਤੂੰ ਦੁਸ਼ਮਣ ਥੋੜੀ ਤੇਰਾ ਕੋਈ
ਉਹ ਜਹਾਂ ਕਰ ਰੱਖਿਆ ਬਈ ਤੇਰਾ ਮਾਲ ਵਧੀਆ ਵਿਕਦਾ ਹੈ। ਤੂੰ ਅੜਨਾ ਤੇਰਾ ਤਾਂ ਮੈਂ ਤੇਰਾ ਦੁਸ਼ਮਣ ਹੈ
13000 ਦੀਆਂ ਪਾ ਲੈਣਾ ਗਾ ਚਾਚਾ
ਗਾਂ ਵਾਲੀ
ਤੂੰ ਵੇਚਣਾ ਹੈ ਵੇਚਣ ਡਿਆ ਤਾਂ ਤੇਰੇ ਲਾਗੇ ਸਾਰੇ ਆਏ ਆ
ਜਾਂ ਤੇਰੇ ਤੇਰਾ ਮਾਲ ਵਿਕਦਾ ਹੈਗਾ
ਪਾ ਲੈਣਾ
ਵੇਚਣੀ ਆਏ ਆ ਆਪਾਂ ਤਾਂ
15 ਦੀਆਂ ਦੇਣੀਆਂ ਨੇ
ਬਾਈ ਸਾਰੇ ਮਾਲ ਤੇ ਮੁੱਲ ਲੱਗਿਆ ਵੇ ਤੂੰ ਕਹਾਂ ਤਾਂ ਫਿਰ ਰੱਬ ਦਾ ਨਾਂ ਗਾ ਯਾਰ ਵੱਡੇ ਭਾਈ ਜੇ ਕਿਰਾਇਆ ਭਾੜਾ ਹੀ ਪਾਉਣ ਦਾ ਸ਼ੌਂਕ ਆ ਫਿਰ ਕਹਿ ਕੀ ਸਕਦੇ ਆ ਠੀਕ ਆ ਨਾ ਹੁਣ ਤਾਂ ਵਧੀਆ ਮੁੱਲ ਲੱਗਿਆ ਹੋਇਆ ਸਾਰੀਆਂ ਹੀ ਪਾ ਲੈਨੇ ਆ ਪੱਠਾ ਮੈਂ ਪਾ ਲੈਣਾ ਉਹਨੂੰ ਉਹ ਪੱਠ ਤੇਰੀ ਪਵਾ ਦਿੰਦੇ ਆ ਠੀਕ ਆ ਨਾ ਵਿਹਲਾ ਉਹ ਇਹਦੇ ਵੀ ਰੁਪਈਏ ਦਵਾ ਦਿੰਦੇ ਆ ਜਿੰਨੇ ਕੁ ਦਾ ਮਾਲ ਹੈ
ਇਹ ਕਹੀ ਤੂੰ ਮੈਂ ਬਬਲੂ 45 ਕੇ ਹਾ
ਤੇਰੀ ਉਹ ਹੈਗੀ ਲਾਂਗਾ ਤੇਰਾ ਬੋਲਣਾ ਮੋਰਾਂ ਚ
ਮੈਂ
ਨਹੀਂ ਜੇ ਆਹ ਪੱਠਾ ਆਹ ਦੇ ਦੇ ਨਾਲ ਹੀ ਮੈਨੂੰ ਬੋਲ ਕੇ ਨਹੀਂ ਦੇਣੇ ਆ ਸਾਰੇ
ਉਹ ਪੰਜੇ ਜਾਣ ਦੋ ਯਾਰ ਪੰਜੇ ਜਾਣ ਦੋ ਕੋਈ ਨਹੀਂ ਪੰਜੇ ਸਾਰੇ ਬਾ ਲਾ ਪਾਪਾ ਪੰਜਾਂ ਦਾ ਹੀ।
ਚੱਲ ਠੀਕ ਹੈ ਪਾ ਪੰਜੀ।
ਯਾਰ
ਬਾਈ ਜੀ ਉਹ ਲਾ ਤੂੰ ਤੂੰ ਹਿਸਾਬ ਲਾ ਕੇ ਲਾ ਦੇ ਜਿਹਨੇ ਲਾਏ ਵਿੱਚ ਹੋਰ ਪਾ ਦੇ ਪਾ ਕੇ ਦੇ
ਵੇਚੋ ਯਾਰ
ਉਹਦਾ ਗੱਲ ਸਹੀ ਕਰ ਯਾਰ
ਬੋਲਦੇ ਕਰ ਯਾਰ
ਲਾਲ ਕਿੰਨੇ ਮਿਲਦੇ
ਨਾ ਤੈਨੂੰ ਇਹ ਮੈਨੂੰ ਚੌਦਾਂ ਹੈ ਬਈ ਆ ਚਾਰੇ
ਨਹੀਂ ਫਿਰ 14 ਦੀਆਂ ਨਹੀਂ ਮੈਂ ਤਾਂ 13 ਦੀਆਂ ਕਹਿਣਾ 13 ਤੋਂ ਉੱਚੀਆਂ ਨਹੀਂ ਲੈਂਦਾ ਮੈਂ
ਚਲੋ ਕੋਈ ਗੱਲ ਨੀ ਸਬਰ ਤੇ ਉਹ ਪੱਕੀਆਂ ਥੋੜੀ ਕਰ ਦੇਣੀਆਂ ਨੇ ਅੱਜ ਤੁਸੀਂ
ਉਹ
13 ਦੀਆਂ ਇਹ
ਜਵਾਕ
ਪੰਜਾਂ ਦੇ
ਭਾਵੇਂ ਇਹਦਾ ਮੁੱਲ ਇਹਦਾ ਮੁੱਲ ਕਰਕੇ ਪਾ ਲੈ ਪਾ ਦੇ 13 ਦੀਆਂ ਇਹ ਪ- ਪੱਠਾ ਪਾ ਦੂੰਗਾ ਇਹਦਾ ਮੁੱਲ ਕਰਕੇ ਦੱਸ ਕਿੰਨੇ ਦੂੰਗਾ
ਅਰੇ ਮੈਂ ਤੇ ਗੱਲਾਂ ਵਾ ਰੱਬਾ ਅੱਛਾ ਚਾਰ ਰੱਬਾ ਮੈਂ ਤੇ ਗੱਲੀ ਰੀ ਨਹੀਂ ਇਹਨਾਂ ਦਾ ਤਾਂ 16000 ਰੁਪਿਆ ਬਾਈ ਇਹ ਤੂੰ ਘੱਟ ਤਾਂ ਦਿੰਦਾ ਨਹੀਂ ਮੈਂ ਐਨਡੀ ਐਨਡੀ ਆ ਹੈ
ਉਹਦੇ ਕਿੰਨੇ ਮੰਗੇ ਨੇ ਹੂੰ ਹੁਣ ਦੁਕਾਨ ਤੇ ਆ ਗਿਆ ਦੁਕਾਨ ਦੁਕਾਨ ਤੇ ਆ ਗਿਆ
ਠੀਕ ਆ ਹੁਣ ਠੀਕ ਆ ਹੁਣ ਜਮਾ ਲੋਟ ਆ ਗਿਆ
ਉਹ ਪੱਟ ਪਾ ਦਾਂਗੇ 7000
ਆਹ ਪੱਟ ਪਾਉਂਗਾ 4500 ਦੀ
ਨਹੀਂ ਪਾਉਣੀ ਪੜਦਾ 5500 ਦਾ ਉਹ ਬਾਈ ਨੇ ਲਾਤਾ ਪੁੱਛ ਉਹਨੂੰ
ਉਹਨੂੰ ਪਵਾ ਦੇ 5500 ਦੀ ਪਾ ਲੈਨੇ ਆ ਚਲ ਉਹ ਪਾਉਂਦਾ ਤਾਂ
ਉਹਦੇ ਘਰ ਹੱਥ ਵਿੱਚ ਤੂੰ ਨਿਕਲ ਜਾ ਲਵੇੜ ਪਹਿਲਾਂ
ਤੂੰ ਆ ਨਹੀਂ ਚਾਹਾਂ ਯਾਰ ਨੇੜੇ ਉਰੇ
ਕਿਹੜਾ
ਨਿਕਲ ਲਵੇੜ
ਨਾ ਮੈਂ ਲੈਣੀਆਂ ਨਹੀਂ
ਬਾ ਇਹ ਤੂੰ ਘੱਟ ਤਾਂ ਨ-
ਉਹ ਗੱਲ ਤਾਂ ਹੋਣਾ ਮੇਰੀ
ਇਦੋਂ ਉੱਚੀਆਂ
ਨਹੀਂ ਇਹ ਤੂੰ ਘੱਟ ਤਾਂ ਨਾ ਤੂੰ ਕਹੀ ਨਾ ਇਹ ਤੂੰ ਘੱਟ ਦੇਵਾਂ ਮੈਂ ਨਾ ਤਾਂ ਇਹ ਤੂੰ ਘੱਟ ਤੂੰ
ਉਹ ਗ- ਓਏ ਉਹ ਖੜ ਜਾ ਹੁਣ ਭੱਜੀ ਨਾ ਭਰਾਵਾ ਇਹ ਇੱਕ ਮਿੰਟ ਖੜ
ਨਹੀਂ ਮੈਂ 13 ਦੀਆਂ ਪਾਉਣੀਆਂ ਜੇ ਪਾਉਣੀਆਂ
ਮੇਰੀ ਗੱਲ ਸੁਣ ਲੈ ਇਹ ਤੂੰ ਘੱਟ ਤਾਂ ਕਹੀ ਵੀ ਨਾ
ਉਹ ਗੱਲ ਤਾਂ
ਤਾਂ ਪਵਾ ਦੇ
ਇਹ ਤੂੰ ਘੱਟ ਤਾਂ ਕਹੀ ਵੀ ਨਾ
ਹੁਣ ਜੇ ਨਾ ਵੇਚੀ ਯਾਰ
400 ਦਾ ਸਿੱਧੀ ਲਿਖਾਈ ਆ ਇਹਨਾਂ ਦੀ
ਤੂੰ ਤਾਂ ਖੋਂਦਾ ਨਹੀਂ ਕੋਈ ਤੂੰ ਪੁੱਛ ਲਾ ਖੋਂਦਾ ਨਹੀਂ ਕੋਈ ਸੁਣ ਤਾਂ ਲੈ
ਨਾ ਵੇਚੀ ਯਾਰ ਜੇ ਤੈਨੂੰ ਮਹਿੰਗੇ ਸਾਡੇ ਨਾਲ ਨਾ ਵੇਚੀ ਯਾਰ ਤਾਂ ਪਹਿਲੀ ਰੌਲਾ ਪਈ ਜਾਣਾ ਮੇਰੀ ਹੇਰਾ ਗੱਲ ਹੈ ਹੁਣ ਭੱਜੀ ਨਾ ਯਾਰ ਜੇ ਮੈਂ ਘੱਟ ਹੀ ਭੱਜੀ ਹੁਣ
ਸੁਣ ਤਾਂ ਲੈ ਦੀ ਗੱਲ
ਨਾ ਜੇ 100 200 ਦਾ ਪਾਉਣਾ ਉਹ ਤਾਂ ਤੇਰਾ ਰੱਖ ਦੂੰਗਾ ਨਾ ਮਾਣ ਮੈਂ ਜੇ 1000 2000 ਪਾਇਆ ਫੇਰ ਨਹੀਂ ਮੈਂ ਮਾਣ ਮੰਨਣਾਗਾ ਸਿੱਧੀ ਗੱਲ ਹੈ ਮੇਰੀ ਤੈਨੂੰ ਵੀ ਦਲਾਲੀ ਦੇਣੀ ਹੈ ਲਿਖਾਈ ਵੀ ਦੇਣੀ ਹੈ ਠੀਕ ਹੈ ਨਾ
ਓਏ ਤੂੰ ਨਾ ਰੌਲਾ ਪਾਈ ਜਾ
ਹਾਂ ਬਸ
1000 ਰੁਪਏ ਦਾ ਕਰਾ- ਪ- ਖਰਚਾ ਪੈ ਜੂ ਇੱਥੋਂ ਹੀ ਤੁਹਾਡਾ ਹੀ।
ਉਹ ਨਹੀਂ ਉਹਨੂੰ ਪਤਾ ਜਿੰਨੇ ਦੀਆਂ ਉਹਨੂੰ ਪਤਾ ਜਿੰਨੇ ਦੀਆਂ ਚੱਲ ਚੁੱਪ ਕਰਕੇ
ਉਹ ਬਬਲੂ ਮਾਕੜਾ ਮੰਗਾ ਖਲਾ ਦੇ
ਚਲੋ ਆ ਫੜ ਯਾਰ
ਨਾ
ਉਹ ਨਹੀਂ ਨਹੀਂ ਪਾਉਣੀਆਂ ਮੈਂ ਤੈਨੂੰ
ਉਹ ਗੱਲ ਤਾਂ ਹੁਣ ਲੈ
ਉਹ ਕਰਨ ਤਾਂ ਦੇ ਗੱਲ ਹੁਣ
ਕੀ ਆ ਮੰਨੂ
ਗੱਲ ਤੇ ਕਰਨ ਦੇ ਨਾ ਨਹੀਂ ਆਪਣੀ ਸਾਈ ਦੇ ਲਈ ਇੱਧਰ ਧਿਆਨ ਕਰ ਲਾ
ਨਾ ਨਹੀਂ ਯਾਰ ਕੀ ਪੈਸੇ ਤਾਂ ਵੇਖਿਆ ਯਾਰ ਤੂੰ ਮੰਨਦਾ ਜਾਂ ਉਹ ਨਹੀਂ ਮੰਨਦਾ।
ਹੁਣ ਮੈਂ ਤਾਂ ਮੰਨ ਮੈਂ ਤਾਂ 20 ਤੋਂ ਹੁਣ ਚ- ਵੇਖ ਲਾ ਤੂੰ 16 ਤੇ ਆ ਗਿਆ ਇਹ ਤੂੰ ਕੀ ਮੰਨ ਘੱਟ ਮੰਨੂਗਾ
ਯੋ ਮਨ ਯਾਰ ਚਾਰ ਚਾਰ ਹਜ਼ਾਰ ਦੇ ਹੈ ਹੀ ਨਹੀਂ ਯਾਰ ਇਹ
ਨਹੀਂ ਤਾਂ ਹੀਰੀਆਂ ਦਾ ਨੋਰ ਨਹੀਂ
ਚੱਲ ਕੋਈ ਨਹੀਂ ਨਹੀਂ ਹੈਗਾ ਤਾਂ ਫਿਰ ਕੀ ਵੱਡੀ ਗੱਲ ਕੀ ਰੇ
ਚਾਰ ਦੇ ਗਾਹਮ ਨਹੀਂ ਵਿਕਣੀ ਹੈਗਾ ਪੱਠਾ ਦੂਜੀਆਂ ਨੇ ਗੀਆਂ ਵੇੜ ਦੀਆਂ ਇੱਕ ਇੱਕ ਮਾੜੀ ਚੰਗੀ ਹੈ।
ਉਹ ਛਿੱਤਰ ਕੰਨੀਆਂ ਆਈਆਂ ਪੱਠਾਂ ਗਈਆਂ
ਆ ਦੋਵਾਂ ਦੇ ਪੱਲੇ ਨਹੀਂ ਕੁਛ ਹੈਗਾ ਯਾਰ।
ਉਹ ਦੋ ਦੋਵਾਂ ਚ ਵਜਨ ਹੈ ਨਹੀਂਗਾ ਇਹਦੇ ਇਹ ਮਾੜੀ ਜਿਹੀ ਹੈਗੀ ਇਹਦੇ ਊਂ ਛਿੱਤਰ ਕੰਨੀ ਉਹ ਵੀ ਛਿੱਤਰ ਕੰਨੀ ਇਹਦੇ ਮਾੜੇ ਜਿਹੇ ਕੰਨ ਹੈ ਬਸ ਇਹ ਪੱਠ ਹੈ ਹੋਰ ਕਿਹੜੀ ਪੱਠ ਹੈ ਵੇਖ
ਆਹ ਚੰਗੀ ਆ ਦੋ ਦੋ ਚੱਲ ਠੀਕ ਆ ਮਾੜੀ ਮੋਟੀ
ਨਹੀਂ ਨਹੀਂ
ਕਿਵੇਂ ਪੰਜ ਦੇ
ਚਾਰ।
ਕੀ ਕੀ
ਇਹ ਕੀ ਇਹ ਕੀ ਵੀ ਹੈ ਅਰੇ ਲਿਖੜੀਆਂ ਚਾਰੇ ਕਾਲੋੜੀਆਂ ਰੇ।
ਇਹ ਛੇ ਕੁ ਦੀਆਂ ਤੇਰੀਆਂ ਆ ਨੇ ਦੂਈਆਂ ਹੈਗੀਆਂ ਨੇ
ਤੇ ਤੇਰਾ ਕੀ ਦਾ ਬੇਗ ਸੇ ਤੇ ਮੇਰੇ ਚੌਕ ਸੇ ਹਲੇ ਲੈ ਚੌਕ ਜੀ
ਕਿੰਨੇ ਕਹਿਣ ਨੂੰ ਕਿੰਨੇ ਤੱਕ ਕਿੰਨੇ ਦੀਆਂ ਕਹਿਤੀਆਂ ਹੁਣ
ਕਿੰਨਾ ਦੰਦਾ ਤਾਂ ਹੈ ਨਹੀਂ ਯਾਰ ਇਹਦਾ ਮੱਥਾ ਵੱਜ ਜਾਂਦੇ ਯਾਰ।
ਇਹਦਾ ਇਹਦਾ ਵੀ ਲਾਤੇ ਲੈ ਸਾਰੇ ਪਸ਼ੂਆਂ ਦੇ ਪੈਸੇ ਲੱਗ ਗਏ ਯਾਰ
ਬਾਈ ਪੈਸਿਆਂ ਦੇ ਪੈਸੇ ਸੋਨੂੰ ਤਾਂ ਲੱਗਦਾ ਲੱਗ ਲੱਗ ਗਏ ਹੁਣ ਮੇਰੀ ਚੀਜ਼ ਆ ਮੈਨੂੰ ਲੱਗਦਾ ਨਾ ਲੈ ਵੀ ਨਹੀਂ ਲੱਗੇ।
ਓ ਚਾਚਾ ਓ ਚਾਚਾ ਓ ਸਦੀਕ ਚਾਚਾ ਲੈ ਨਿਬੇੜ ਗੱਲ ਫੜਾ ਜ- ਜ- ਛੱਡੀਏ ਛੱਡ ਪਰੇ
ਉਹ ਤੂੰ ਲਾ ਦੇ ਯਾਰ ਥੋੜੇ ਜਿਹੇ ਯਾਰ ਲੈ ਲਾ।
ਕੋਈ ਨਹੀਂ ਦੇਖ ਲਓ ਕੀ ਕਰਦੇ ਹੈ ਜੀ
ਲਿਖਾਈ ਪੈ ਜਾਣੀ ਐ ਦਲਾਲੀ ਪੈ ਜਾਣੀ ਐ ਸਾਨੂੰ ਇਹਦੇ ਵਿੱਚ ਕੀ ਬਚਾ ਬਚਾਉਣੀ ਅਰੇ ਬਾਰਾ ਦਮਿਆ ਮੈਂ ਹੀ ਨੇ ਤੇਰਾ ਘੇਦ ਹਾਂ
ਜਦੋਂ ਖੜੇ ਇੱਕ ਡੱਬੇ ਦੇ ਵਿੱਚ ਫੇਰ ਜਾਣਗੀਆਂ। ਲੈ ਓਏ ਹਲੋ ਲੈ ਹੁਣ ਮੈਂ ਸੌਦਾ ਕਰਦਾ ਹੁਣ ਭੱਜੀ ਨਾ।
ਧਿਆਨ ਰੱਖ।
ਮੈਨੂੰ ਖਰਚਾ ਬਹੁਤ ਪੈਂਦਾ ਹਿਸਾਬ ਨਾਲ ਕਰ ਲੈ ਪਾ ਮੰਨੂਗਾ
ਉਹ ਰੌਲਾ ਨਾ ਜ਼ਿਆਦਾ ਪਾ ਟਾਈਮ ਨਾਲ ਲੱਗਣ ਡਿਆ ਇੰਨਾ ਟਾਈਮ
ਰੌਲਾ ਬਾਈ ਹੁਣ ਜੇ- ਜੇ ਮੇਰਾ ਆੜੀ ਆ
ਨਹੀਂ ਰੌਲੇ ਦਾ ਨਾ
ਲਾਤਾ ਦਵਾ ਦਾ ਮੁਕਾਓ ਯਾਰ।
ਉਹਦਾ ਕਰਾ ਇਹ ਇਹਦਾ ਇਹਦਾ ਨਹੀਂ ਵੇਚੂ ਫਿਰ ਮੁੜ ਕੇ। ਮੈਂ ਪੂਰੇ 15000 ਦੇ ਵੇਚੇ ਚਾਰ ਹਜ਼ਾਰ ਖੜ ਜਾ ਉਹ ਖੜ ਜਾ ਉਹ ਖੜ ਜਾ ਬੜਾ ਭਾਣਾ ਬੜੇ ਬਣੇ
ਓਹੋ ਮੈਂ ਨਹੀਂ ਪਾਉਣੀਆਂ 18 ਚ ਤਾਂ ਮੈਨੂੰ ਪਈ ਜਾਂਦੀਆਂ ਰਹਿਣ ਦਿਓ ਚਾਚਾ। 15 ਦੀਆਂ ਪੱਟਾਂ ਪਾਉਂਗਾ ਉਹ ਉਧਰ ਲਿਖਾਈ ਪੈ ਜਾਣੀ ਇੱਧਰ ਮਾਨ ਧਨ ਤੇਰਾ ਗਾ ਮੈਨੂੰ ਕੀ ਪਤਾ ਕਿਉਂ ਦੇ ਨਾ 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 ਨਾ।
ਹਜ਼ਾਰ ਮਾਰ ਗਿਆ ਫਿਰ ਫ੍ਰੀ ਲੈ ਜਾ
ਇਹ ਤਾਂ
ਮੁੱਲ ਆਉਂਦੀ ਚੀਜ਼ ਤਾਂ ਲੈਤੀ ਜਾਂਦੀ ਹੈ
ਯਾਰ ਕੀ ਕਰੀ ਯਾਰ ਫਿਰ ਉਹ ਵੀ ਮੁੱਕ ਜਾਂਦੇ ਯਾਰ ਅੱਗੇ
ਆ ਪੈਸੇ ਬਣਾਉ ਚਾਰ
ਚਾਰ ਛੇ ਐ ਚਾਰ ਛੇ ਰੁਪਏ ਅੱਠ ਛੇ
ਆ ਫੜ ਜਾ ਪੈਸੇ
ਚਾਰ ਆ ਗਏ ਇਹਨ ਵੀਰੇ 20 ਮੰਗਿਆ ਸੀਗਾ 15
15 ਦਾ ਫੜੀ ਗਈਆਂ
ਕੋਈ ਗੱਲ ਨਹੀਂ ਬੰਦਾ ਕਹਿੰਦੇ ਨਾ
ਕਹਿੰਦੇ ਆ। 15 ਲਾ ਤਾ 15
ਨਹੀਂ ਕਿਹਾ ਬਾਈ ਮੈਂ ਤਾਂ 13000 ਰੁਪਇਆ ਕਿਹਾਗਾ ਚਾਚੇ ਨੇ ਪਾਇਆ
ਨਹੀਂ 14000 ਦੇ ਦਾ
ਨਾ 14 ਨਹੀਂ 15 ਦੀ ਸਾਈ ਫੜਾਈ ਹੈ, ਫੜਾਈ ਹੈ ਕਿ ਨਹੀਂ ਬਾਈ
500 ਰੁਪਇਆ ਉਹ ਹੁਣ ਫੇਰ 1000 ਪਾਤਾ ਮੈਂ ਤਾਂ 500 ਕਹਿੰਦਾ ਸੀ 500 ਪਾ ਦੇ
15 ਦੀ ਸਾਈ ਫੜਾ ਕੇ ਹੁਣ ਦੁਬਾਰੇ
ਚਾਚੇ ਚਾਚੇ ਦਾ ਬੰਦਾ ਨਹੀਂ ਕਿਹਾਗਾ ਉਹ ਨਾ
ਮੈਂ ਕੀ ਉਹ ਮੰਨੂਗਾ
ਉਹ ਮੈਂ ਤਾਂ ਬੰਦਾ ਕਹਿ ਦਿਓ ਮੈਂ ਭੱਜ ਗਿਆ ਯਾਰ।
ਮੰਨੇ ਨਾ
ਮੈਂ ਤਾਂ ਕਿਹਾ ਸੀ 13 ਚਾਚੇ ਨੇ 13.5 ਕਹਿਤਾ ਆਪਦੇ ਕੋਲੋਂ ਹੀ 500 ਹੋਰ ਪਾਤਾ
ਉਹ ਖੜ ਜਾ ਓਏ। ਉਹ ਖੜਤਾ ਯਾਰ ਰੁਕਤਾ ਯਾਰ ਇੱਕ ਮਿੰਟ
ਹੋਰ ਕਿੰਨੀ ਕੱਚ ਆਣਾ ਹੋਰ ਕਿੰਨੀ
ਹੈਂ ਕੱਚ ਤਾਂ 15 ਦੀ ਸਾਈ ਫੜਾ ਕੇ ਮੋੜ ਲਈ ਯਾਰ ਮੈਂ ਕਿਹਾ ਫਿਰ
ਇਹ ਦੋ ਚੀਜ਼ਾਂ ਤਾਂ ਮੈਂ ਲੈਣੀਆਂ ਨਹੀਂ
ਇਹਦੇ ਮੰਨ ਲਿਆ ਬੰਦਾ
ਇਦੋਂ ਘੱਟ ਤਾਂ ਮੈਂ ਦਿੰਦਾ ਨਹੀਂ 15 ਦਾ
ਚੱਲ ਫੜਾ ਯਾਰ ਫਿਰ ਹੁਣ ਮਕਾ
ਯਾਰ ਮੈਨੂੰ ਜਦੋਂ ਪੁੱਗਦੀਆਂ ਨਹੀਂ 15 ਦੀਆਂ ਮੈਂ 15 ਦੀਆਂ ਕਿਵੇਂ ਪਾ ਲੂੰਗਾ
ਇਹ ਯਾਰ ਹੁਣ 14 ਦੇ ਆ ਗਿਆ ਯਾਰ ਮੁੱਕਰਦੇ ਨਹੀਂ ਯਾਰ ਇਹ ਬੰਦਾ ਨਹੀਂ ਮੁੱਕਰਦਾ ਇਹ ਮੁੱਕਰਦੇ ਨਹੀਂ ਯਾਰ।
ਤੈਨੂੰ ਪਤਾ ਆਪਣੇ ਸੌਦੇ ਕਿੰਨੇ ਚੱਲਦੇ ਮੁੱਕਰਦਾ ਨਹੀਂ ਹੁੰਦਾ ਮੈਂ
ਉਹ ਯਾਰ ਨਹੀਂ। ਉਹਦੇ
ਉਹ ਜਦੋਂ ਫਿਰ ਨਿਬੇੜ ਹੀ ਦਿੱਤਾ ਫਿਰ ਨਿਬੇੜ ਦੋ ਪਰੇ ਮੈਂ
ਆ ਫੜ ਯਾਰ ਪੈਸੇ
ਨਹੀਂ ਇਹ ਦੂਜੀਆਂ ਨਹੀਂ
ਚਲੋ ਯਾਰ
ਯਾਰ ਆ ਫੜ ਗਣ ਪੈਸੇ ਓਏ।
ਪਾਉਣੀਆਂ
ਨਿਬੇੜੋ ਨਿਬੇੜ ਬਾਈ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ
14 ਲੈ ਘਰ ਛੋੜ
ਹੱਥ ਆਇਆ ਹਜੇ ਹੱਥ ਕਰ
ਉਹ ਸਬਰ ਕਰ
15 ਦੀ
ਲਿਆ ਹਜੇ
ਜਾ ਇਹਨੂੰ ਡਾਂਗ ਫੇਰ ਨਹੀਂ ਤੇ ਫੇਰ ਥੋੜੀ
ਕਿਹਾ ਸੀ ਇਹਨੂੰ
ਉੱਥੇ ਬਾਜਾ ਬਣਾ ਨਾਲ ਦਿਨ ਚੋਂ
ਚੰਗਾ ਜੀ ਚੰਗਾ ਮੈਂ ਤਾਂ ਕਿਹਾ
ਇਹ ਤਾਂ ਹੁਣ ਨਿਬੜੀ ਪੈ ਗਿਆ 15 ਦਾ ਲੋੜ ਸੌਦਾ ਹੋਇਆ ਪਿਆ ਗਾ
ਇੱਕ ਮਿੰਟ ਇੱਕ ਉਰੇ ਆ ਉਰੇ ਆ ਉਰੇ ਖੜੀਆਂ ਉਰੇ ਆ ਤੂੰ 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 ਵੀ ਖੜਾ।
ਚਾਰ ਕਰਾ ਦੇ ਹਾਂ ਲੈ ਲਾ ਲੈ ਲਾ ਲੈ
ਆ ਬੜਾ ਪਹਿਲਾਂ ਚਾਚੇ ਦੇ ਗਿਣਤੀ
ਲਾਗ ਦੇ ਪਹਿਲਾਂ ਮੇਰੀ।
ਉਰੇ ਆ ਬਾਈ ਐਨੇ ਜਣਾ ਦੇਖ ਦੇਖ ਤੇਰਾ ਸੌਦਾ ਚੱਲਦਾ ਹੈ ਦੇ ਦੀ 10000 ਦੀ ਬੱਚੀ ਬੱਕਰੀ ਦੇ ਬਾਈ ਹਾਂ ਦੇਖ ਲੈ
ਦੱਸ ਦੇ ਕੋਈ ਨਹੀਂ ਨਹੀਂ ਨਹੀਂ- ਨਹੀਂ ਜਾਂਦੀ
ਭਾਈ ਯਾਰ ਤੈਨੂੰ ਮੈਂ ਦੱਸਾਂ
ਅੱਜ ਤਾਂ ਉਹਨੂੰ ਪੁੱਛਿਆ ਨਹੀਂ ਉਹਨੇ
ਚੱਲ ਯਾਰ ਤੂੰ ਚੜਾ
13000 ਦੀ ਮੈਂ ਬੱਕਰੀ ਦਵਾਈ ਆ ਠੀਕ ਆ ਨਾ ਇਹਦਾ ਬੰਦਾ ਭੱਜ ਗਿਆ ਲੈ ਨੂੰ ਵੀ ਨੀ ਕੁਛ ਟਾਈਮ ਨਹੀਂ ਹੋਇਆ ਹਜੇ ਭੈਣ ਦੇ ਯਾਰ ਦੇ ਸਾਰੇ 20 25 ਦਿਨ ਹੋਏ ਆ।
ਤਾਂ ਬਾਈ 9000 ਰੁਪਿਆ।
ਨਹੀਂ ਬੰਦੇ ਦੇ ਕਰਕੇ ਹੀ ਵੇਚਦਾ ਬੱਕਰਾ
ਠੀਕ ਆ ਨਾ ਬੰਦਾ ਭੱਜ ਗਿਆ ਤਾਂ ਕਰਕੇ ਤਾਂ ਬੰਦਾ ਬੱਕਰੀਆਂ ਵੀ ਨਹੀਂ ਚਾਰ ਦਿੰਦਾ
ਉਹ ਵੀਰ
ਆ ਵੀਡੀਓ ਬਣੀ
ਆਪ ਘਰੇਲੂ ਕੰਮ ਕਰਦਾ ਗਾ ਤਾਂ ਕਰਕੇ ਵੇਚਣੀ ਪੈ ਗਈ ਬੱਕਰੀ ਹਨਾ
ਮੇਰੇ ਉਹ 12.5 ਕਹੀ ਜਾਂਦਾ ਯਾਰ ਤੂੰ ਗੱਲ ਸੁਣ
ਵੇ ਗੱਲ ਸੁਣ ਆਪਾਂ ਕਲਾਸ ਫੈਲੂ ਆ ਉਹ 12.5 ਕਹੀ ਜਾਂਦਾ ਠੀਕ ਆ ਤੁਸੀਂ 13 ਕਹਿੰਦੇ ਆ।
ਇਹ ਤਾਂ ਕੋਈ ਨਹੀਂ ਆਖਿਆ ਤੇਰਾ ਆਪਾਂ ਤਾਂ ਤੇਰਾ ਆਖਿਆ ਨਹੀਂ ਹੈਗਾ ਆਪਾਂ ਤਾਂ ਆਖਿਆ ਨਹੀਂ ਵੀ ਤੇਰਾ ਦਬਾ ਕੇ ਲਿਆਂਦੀ ਆ ਮੈਂ ਤੈਨੂੰ ਕਹਿਣਾ ਦਬਾਈ ਆ ਬੱਕਰੀ ਮੈਂ ਦਬਾਈ ਆ
ਯਾਰ ਮੈਂ ਇਹਨਾਂ ਨੇ ਕਹਿਤਾ ਕੋ ਕਹਿਤਾ 12.5 ਮੈਂ ਤੈਨੂੰ ਕਹਿਤਾ 13 ਦੀ ਬੱਕਰੀ ਦਵਾਈ ਆ ਲੈਤੀ ਆ ਮੈਂ 13 ਦੀ 13 ਦੀ।
13 ਦੀ ਲੈ ਕੇ ਆਏ ਆ।
ਬੱਕਰੀ।